ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ? ਲਓ ਬਾਈ ਜੀ, ਆਪਾਂ ਕਰਤਾ ਵਲੋਗ ਦੀ ਸਟਾਰਟਿੰਗ। ਲਓ ਬਾਈ, ਪੰਜ ਵੱਡੇ ਕਬੂਤਰ ਛੱਡੇ ਜਿਹੜੇ ਉੜਦੇ ਸੀ, ਬੱਚੇ ਅੱਜ ਨਹੀਂ ਛੱਡੇ ਕਿਉਂਕਿ ਬੱਚੇ ਕੱਲ੍ਹ ਨੂੰ ਛੱਡਾਂਗੇ। ਅੱਜ ਕਬੂਤਰ ਉੜਦੇ ਆ, ਕਬੂਤਰ ਉੜਦੇ ਉਦੋਂ ਫਿਰ ਬੱਚਿਆਂ ਦਾ ਰੂਟ ਨਹੀਂ ਆਉਂਦਾ। ਬੱਚਿਆਂ ਨੂੰ ਤਾਂ ਮੈਂ ਪਾਣੀ ਪੂਣੀ ਰੱਖਤਾ, ਮੈਂ ਕਿਹਾ ਹੁਣ ਫੇਰ ਹੀ ਛੱਡਾਂਗੇ ਤੇ ਬੱਚੇ ਕੱਲ੍ਹ ਨੂੰ ਛੱਡਾਂਗੇ। ਤੇ ਇਹ ਤਾਂ ਉੜਦੇ ਹੀ ਉੜਦੇ ਆ। ਲਓ ਬਈ, ਓਏ ਆ ਜਾਂਦੇ ਕਬੂਤਰ ਆਪਣੇ। ਲਓ ਜੀ ਬਾਈ, ਆਪਾਂ ਬਾਈ ਜੀ ਪੰਦਰਾਂ ਦਿਨ ਹੋ ਗਏ ਜਮਾਂ ਨਰੋਲ ਹੀ ਵਿਹਲੇ ਆ, ਕਿਉਂਕਿ ਬਾਈ ਇੱਕ ਤਾਂ ਲੀਵਰ ਦੀ ਇਨਫੈਕਸ਼ਨ ਤੇ ਇੱਕ ਢੂਈ, ਇਹ ਦੋ ਚੀਜ਼ਾਂ ਨੇ ਬਾਈ ਆਪਣੇ ਲੈ ਲਏ ਬਦਲੇ। ਤੇ ਨਹੀਂ ਤਾਂ ਕਈ ਨਹੀਂ ਧੁੱਪ ਚੜ੍ਹਨੀ ਦਿੱਤੀ, ਪਸ਼ੂ ਪਸ਼ੂ ਨੂੰ ਮਾਂ ਦੇਈਦੀ ਸੀ। ਇਸੇ ਕਰਕੇ ਬੋਹੜ ਨੂੰ ਬਾਈ ਪੰਦਰਾਂ ਦਿਨ ਹੋ ਗਏ ਵਿਚਾਰੇ ਨੂੰ ਉਹਨੂੰ ਰੱਖਿਆ। ਤੇ ਹੁਣ ਬਸ ਅੱਜ ਇਹ 'ਚ ਰੇਹ ਰੂਹ ਪਾ ਦਿੰਦੇ, ਕਰ ਦਿੰਦੇ ਪੂਰੀ। ਮੈਂ ਲੈ ਆਉਂਦਾ ਜਿਹੜਾ ਉਹ ਲਿਆਉਣਾ, ਫਿਰ ਉਹ ਤੋਂ ਬਾਅਦ ਸਪਰੇਅ ਗੋਹ ਵਾਲੀ ਸੁੰਡੀ ਵੈਸੇ ਹੈ ਤਾਂ ਹੈ ਨਹੀਂ, ਸਪਰੇਅ ਕਰਨੀ ਕੋਈ ਦੋ ਦਿਨ ਮਗਰੋਂ ਹੋ ਜੂ। ਤੇ ਪਸ਼ੂ ਬਾਈ ਧੁੱਪ ਆ ਗਈ ਆ ਤੇ ਝੋਨੇ ਤੇ ਗੋਹ ਵਾਲੀ ਸੁੰਡੀ ਆਪਣੇ ਤਾਂ ਹੈ ਨਹੀਂ, ਬਚਤ ਆ ਸਾਰੀ ਵੇਖ ਕੇ ਆਂਦੀ ਆ ਬਈ, ਆਪਣੇ ਤਾਂ ਹੈ ਨਹੀਂ ਗੀ। ਤੇ ਹੁਣ ਬੋਹੜ ਕਿੱਧਰ ਨੂੰ ਉੱਠ ਗਿਆ, ਬੋਹੜ ਆਊਗਾ ਤੇ ਬੋਹੜ ਹੀ ਪਸ਼ੂ ਨਵਾਊਗਾ। ਧੁੱਪ ਉਹ ਪੱਠੇ ਵੱਢੀ ਜਾਂਦਾ ਯਾਰ, ਇਹਦੇ ਤੇ ਵਿਚਾਰੇ ਤੇ ਕੱਸ ਜ਼ਿਆਦੇ ਆ ਕਿਉਂਕਿ ਬਾਈ ਦਰਦ ਆ ਤੇ ਢੂਈ ਇਨਫੈਕਸ਼ਨ ਸੈੱਟ ਨਹੀਂ ਹੋਣਾ। ਇੱਥੇ ਘੱਟੋ ਘੱਟ ਵੀ ਦਸ ਦਿਨ ਤਾਂ ਪਿੰਡੋਂ ਦਵਾਈ ਲੈਂਦਿਆਂ ਨੂੰ ਹੋ ਗਿਆ। ਲਓ ਬਈ ਮਿੱਤਰੋ, ਮੌਜੀ ਵੀ ਅੱਜ ਸਵੇਰ ਲਾ ਲੂਗੀ ਅੰਡੇ ਤੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਨੇ ਲਾਏ ਤੇ ਕਿਹੜੀਆਂ ਕਿਹੜੀਆਂ ਨੇ ਛੱਡੇ। ਆਹ ਤਾਂ ਥੱਲੇ ਕਦੋਂ ਦੀ ਲਾਈ ਬੈਠੀ ਆ, ਉਹਨੇ ਵੀ ਇੱਕ ਅੰਡਾ ਥੱਲੇ ਲਾ ਲਿਆ, ਹਾਲਾ ਇਹ ਵੀ ਜੱਬ ਹੀ ਪੈ ਗਿਆ ਟੋਕਰੀ 'ਚ, ਸਿਰਫ ਇੱਕ ਨਹੀਂ ਲਾਇਆ। ਤੇ ਆਹ ਕਬੂਤਰ ਦੇ ਧਿਆਨ 'ਚ ਆ ਵੀ ਇਹ ਕਦੋਂ ਆਂਡੇ ਲਾਉਂਦਾ, ਇਹਦੀ ਨਿਗਾਹ ਰੱਖਣੀ ਪੈਣੀ ਵੀ ਇਹ ਕਿੱਥੇ ਲਾਉਂਦਾ ਆਂਡੇ। ਆਏ ਵਾਹਿਗੁਰੂ, ਆਹ ਬਣਾਈ ਜਾਂਦਾ ਆਲ੍ਹਣਾ, ਇਹ ਇਹ ਵੀ ਲਾ ਲੂ ਅੱਜ ਸਵੇਰ। ਇਹ ਦੋਵੇਂ ਆ ਲਾਈ ਬੈਠੀ ਕਬੂਤਰੀ, ਉਹਨੇ ਇੱਧਰ ਲਾ ਲਏ ਚੀਨੀ। ਇਹਦੇ ਆਂਡੇ ਤਾਂ ਇਹ ਤਾਂ ਵੈਸੇ ਜੋੜੀ ਆਂਡੇ ਉਂਡੇ ਬਦਲਣ ਵਾਸਤੇ ਸਹੀ ਆ। ਵੀ ਇੱਧਰ ਲਾਈ ਬੈਠੀ ਆ ਤਾਂ ਆਂਡੇ ਉਂਡੇ ਬਦਲਣ ਵਾਸਤੇ ਸਹੀ ਆ, ਬਸ ਜੋੜੀ ਐਡੀ ਹੈ ਨਹੀਂ ਗੀ, ਉਹ ਲਾਈ ਬੈਠੀ ਆ। ਲਓ ਬਾਈ ਜੀ, ਬੋਤਲ ਲਵਾ ਕੇ ਆਏ ਸੀਗੇ ਤੇ ਮੋਟਰ ਤਾਂ ਉੱਡ ਗਿਆ, ਫਿਉਜ ਫਿਉਜ ਪਾਉਣ ਲੱਗ ਪਏ। ਆਹ ਦੋ ਰਹਿ ਗਏ ਬਾਈ, ਬਾਕੀ ਬਹਿ ਬੂ ਗਏ, ਤਿੰਨ ਚਾਰ ਹੀ ਛੱਡੇ ਸੀਗੇ, ਆਹ ਰਹਿ ਗਏ ਦੋ। ਟਾਈਮ ਹੋ ਗਿਆ ਇੱਕ ਦਾ। ਬਸ ਹੁਣ ਬੱਚੇ ਛੱਡਿਆ ਕਰਾਂਗੇ ਬਈ, ਬੱਚੇ ਜੇ ਉਡਾਉਣੇ ਆ ਮਹੀਨਾ ਉਡਾ ਕੇ ਫੇਰ ਬੰਦ ਕਰਾਂਗੇ ਇਹਨਾਂ ਨੂੰ। ਬਾਕੀ ਕੰਮ ਠੀਕ ਠਾਕ ਹੀ, ਇੱਕ ਦੋ ਕਬੂਤਰੀ ਉੱਡਣ ਵਾਲੀ ਉਹ ਉਡਾ ਲੈਂਦੇ, ਜੇ ਉੱਡੇ ਤਾਂ ਕੋਈ ਛੱਡ ਲਾਂਗੇ ਤੇ ਨਹੀਂ ਤਾਂ ਫਿਰ ਲਓ ਬਾਈ ਜੀ, ਸ਼ਹਿਰ ਚੱਲੇ ਆ, ਸਪਰੇਅ ਲੈਣ ਚੱਲ ਪਏ ਸੀਗੇ। ਤੇ ਇਧਰੋਂ ਸੜਕ ਹੌਲੀ ਓਏ, ਉਖਲੀ ਚਿੱਕੇ ਦਾ ਆਮਣਾ ਮਾਰੀ ਓਏ ਭਰਾਵਾ। ਤੇ ਸ਼ਹਿਰੋਂ ਬਾ ਨਾਲ ਦੀ ਨਾਲ ਮੁੜਨਾ ਹੀ ਆ, ਸਪਰੇਅ ਲੈ ਕੇ, ਹੋਰ ਤਾਂ ਕੋਈ ਕੰਮ ਹੈ ਨਹੀਂਗਾ। ਡਾਕਟਰਾਂ ਨਾਲ ਇਹਨੂੰ ਕੋਈ ਕੰਮ ਹੋਵੇ ਗੱਲ ਵੱਖਰੀ ਆ। ਲਓ ਜੀ ਬਾਈ ਜੀ, ਸ਼ਹਿਰੋਂ ਕਰਤੀ ਵਾਪਸੀ। ਇੱਕ ਚੀਜ਼ ਵਿਖਾਉਣੀ ਆ ਤੁਹਾਨੂੰ ਮੈਂ। ਆਹ ਵੇਖੋ, ਇਹ ਬੰਦਾ ਨਾਲ ਗਿਆ ਸਾਡੇ ਨੇ, ਬਹੁਤ ਖਰਾਬ ਕੀਤਾ ਇਹਦੇ ਮਾਰਿਆਂ ਨੇ ਸਾਨੂੰ ਨਾ। ਇਹਨੂੰ ਹੁਣ ਡੱਬੇ ਤੇ ਪਾ ਕੇ ਲਿਆਂਦਾ। ਧੂੰਆਂ ਧਾਂਗਾ ਬੋਹੜ ਨੇ ਵਿਚਾਰੇ ਨੇ ਪਾ ਤੀਆਂ ਬਾਈ, ਤੇ ਇਨਫੈਕਸ਼ਨ ਵਧੀ ਪਈ ਆ ਤੇ ਬਾਈ ਸੈੱਲ ਘੱਟ ਆ। ਲਓ ਜੀ ਬਾਈ, ਬੋਹੜ ਧੂੰਆਂ ਧਾਂਗਾ ਪਾ ਗਿਆ ਵਿਚਾਰਾ, ਤੇ ਬਾਈ ਆਪਣੇ ਦਾ ਬਹੁਤ ਕੰਮ ਵਧਿਆ ਪਿਆ, ਇਨਫੈਕਸ਼ਨ ਵਧੀ ਪਈ ਆ, ਸੂਈ ਵੀ ਲੱਗੀ ਆ। ਮੈਂ ਤਾਂ ਘੋਲ 'ਚ ਹੀ ਰਹਿ ਗਿਆ ਸੀਗਾ ਕੰਮ ਤੇ ਬਾਈ ਵਲੋਗ ਅੱਜ ਭਰਾ ਚੱਜ ਨਾਲ ਬਣਿਆ ਨਹੀਂ, ਕਾਰਨ ਇਹੀ ਆ, ਦਰਦ ਹੀ ਨਹੀਂ ਬਾਈ ਹਟਿਆ। ਤੇ ਬੋਤਲਾਂ ਵੀ ਤਿੰਨ ਚਾਰ ਲੱਗੀਆਂ, ਬੋਤਲਾਂ ਲਵਾ ਕੇ ਆਏ, ਟੈਸਟ ਟੂਸਟ ਕਰਾਏ। ਤੇ ਬਾਈ ਬੱਚੇ ਵੀ ਨਹੀਂ ਬਾਹਰ ਕੱਢੇ, ਬੱਚੇ ਵੀ ਬਸ ਉਹ ਵੇਖ ਢਿੱਲਾ, ਉਹਨੂੰ ਬਾਹਰ ਪਾਸੇ ਛੱਡਣਾ ਸੀ, ਫੇਰ ਭੁੱਲ ਜਾਈਦਾ। ਤੇ ਇਹ ਬੱਚੇ ਆ ਬਾਈ ਸਾਰੇ, ਤੇ ਦੂਜੇ ਬਾਈ ਇੱਧਰ ਵੀ ਜੋੜੀ ਆ, ਬੱਚੇ ਬੁੱਚੇ ਸਾਰੇ ਦਿਖਾ ਦਿੰਦੇ ਆ ਬਾਈ। ਵਲੋਗ ਤਾਂ ਫਿਰ ਬਣਿਆ ਨਹੀਂ ਚੱਜ ਨਾਲ, ਫਿਰ ਤੁਹਾਨੂੰ ਇੱਦਾਂ ਹੀ ਕਬੂਤਰ ਦਿਖਾ ਕੇ ਤੇ ਬੱਚੇ ਬੁੱਚੇ ਦਿਖਾ ਕੇ ਪੀਲਾ ਪੂਰਾ ਕਰਦੇ ਆ ਭਰਾ। ਤੇ ਆਏ ਰੱਬਾ, ਆਏ ਹਾਏ। ਲਓ ਬਾਈ, ਉਹ ਬੱਚੇ ਤੇ ਆ ਵੀ ਬਸ ਦੋ ਚਾਰਾਂ ਦਿਨਾਂ 'ਚ ਕੱਢ ਲੈਣੇ ਆ। ਹੋਰ ਅੱਤੇ ਕਬੂਤਰ ਨੇ ਕਬੂਤਰੀ ਦਾਣੇ ਖਿਲਾਰਦੇ ਬਈ, ਕੱਲ੍ਹ ਨੂੰ ਬੋਕਰ ਮਾਰਦੇ ਆ। ਤੇ ਉਹਦੇ 'ਚ ਵੀ ਬਾਈ ਜੋੜੀਆਂ, ਇਹ ਵੀ ਇੱਕ ਦੋ ਦਿਨਾਂ 'ਚ ਬੱਚੇ ਕੱਢ ਲੈਣਗੀਆਂ। ਤੇ ਅੰਦਰਲੇ ਕਬੂਤਰ ਵਿਖਾ ਦਿੰਦਾ ਭਰਾ। ਤੇ ਇੱਕ ਨਾ ਭਰਾ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਬਈ, ਥੰਬਨੇਲ ਨਹੀਂ ਬਣਦਾ ਇੱਕ ਤਾਂ ਚੱਜ ਨਾਲ, ਕਿਉਂਕਿ ਬਈ ਟਾਈਮ ਹੀ ਨਹੀਂ ਹੁੰਦਾ, ਸ਼ੋਰ ਗਰਾਊਂਡ ਉੱਠ ਜਾਂਦਾ।
ਇੱਕ ਦੂਜੇ ਦੇ ਕੰਮ ਆਉਣਾ। ਬਾਈ ਜੀ, ਜਦੋਂ ਪਤਾ ਲੱਗਿਆ ਵੀ ਤੁਸੀਂ ਸਰਪੰਚੀ 'ਚ ਖੜੇ ਹੋਏ, ਬਹੁਤ ਖੁਸ਼ੀ ਹੋਈ ਬਾਈ ਜੀ।
ਲਓ ਜੀ ਬਾਈ,
ਪੁੱਤ, ਤੁਸੀਂ ਆਰਾਮ ਨਾਲ ਘਰੇ ਬੈਠੋ, ਅਸੀਂ ਮੰਗਾਂਗੇ ਵੋਟਾਂ।
ਤੇ ਉਹ ਕਬੂਤਰੀ ਬਈ, ਉਹ ਕਬੂਤਰ ਨੂੰ ਲੱਗੀ, ਇਹ ਵੀ ਬਸ ਅੱਜ ਸਵੇਰ ਆਂਡੇ ਲਾ ਲੂਗੀ।
ਮਾਤਾ ਜੀ, ਇਹ ਵੋਟਾਂ ਤੁਸੀਂ ਆਪਦੇ ਵਾਸਤੇ ਨਹੀਂ ਮੰਗਣੀਆਂ, ਤੁਸੀਂ ਆਪਦੇ ਵਾਸਤੇ ਮੰਗਣੀਆਂ ਨੇ, ਤਾਂ ਜੋ ਹਰੇਕ ਬੰਦਾ ਆਪ ਮੁਖੀਆ ਬਣ ਕੇ ਆਪਣੀ ਅਗਵਾਈ ਆਪ ਕਰ ਸਕੇ।
ਤੇ ਆਹ ਤਾਂ ਛੱਡ ਹੀ ਗਈ ਮੈਨੂੰ ਲੱਗਦਾ। ਆਹ ਵੀ ਆਂਡੇ ਚੱਲ ਦੂਰੀ ਯਾਰ ਟੋਕਰੀਆਂ 'ਚ ਲਾ ਲੈਣ।
ਤਾਇਆ।
ਤਾਇਆ ਸਤਿ ਸ੍ਰੀ ਅਕਾਲ।
ਲਓ ਬਈ, ਵੇਲਾ ਪੂਰਾ ਕਰਦਾ ਭਰਾ ਵਲੋਗ ਦਾ।
ਸਤਿ ਸ੍ਰੀ ਅਕਾਲ। ਤਾਇਆ, ਐਤਕੀ ਵੋਟ ਸਾਨੂੰ ਪਾਇਓ।
ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ।
ਕੌਣ ਖੜਾ ਵਾ ਤੈਨੂੰ? ਮੇਰਾ ਬਾਬਾ ਕੈਲਾ ਪੂਰਾ।
ਤੇ ਬਈ ਭੁੱਲ ਚੁੱਕ ਦੀ ਖਿਮਾ ਹਨਾ ਵੀਰ ਬਣ ਕੇ। ਤੇ ਸਪਰੇਅ ਬਾਈ ਆਪਾਂ ਲੈ ਆਂਦੀ ਆ, ਤੇ ਝੋਲਾ ਲਿਆਂਦਾ ਤੇ ਸਪਰੇਅ ਮਾਰੀ ਬਈ, ਸ਼ਹਿਰ ਗਏ ਸੀ। ਤੇ ਆਹ ਆਪਣਾ ਟਿੰਡਾ। ਲਓ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆਂ ਵਲੋਗ ਦੀ ਸਮਾਪਤੀ। ਮਿਲਦੇ ਆਂ ਤੁਹਾਨੂੰ ਅਗਲੇ ਵਲੋਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਕੋਈ ਨਹੀਂ ਤਾਇਆ, ਦਵਾ ਦਾਂਗੇ, ਪਰ ਵੋਟ ਪਾਉਣ ਲਾਜ਼ਮੀ ਆਈ।
ਥਾਂ ਮੇਲ ਖਿੱਚਦੇ ਆ, ਬਣਾਉਂਦੇ ਆ।
ਕੋਈ ਨਹੀਂ ਪਾ ਦੂੰਗੇ ਮੈਂ। ਤੇ ਆਪਣਾ ਚੋਣ।